ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਦੇ ਵਿੱਚ ਕੰਮਕਾਰ ਦੇ ਰੁਝੇਵੇਂ ਦੇ ਕਾਰਨ ਆਪਾਂ ਵੀਡੀਓ ਨਹੀਂ ਬਣਾ ਸਕੇ। ਸੋ ਮੇਰੇ ਵੱਲੋਂ ਕੋਸ਼ਿਸ਼ ਹੈ ਵੀ ਹਰ ਇੱਕ ਹਰ ਰੋਜ਼ ਇੱਕ ਵੀਡੀਓ ਬਣਾ ਕੇ ਜ਼ਰੂਰ ਪਾਈਏ, ਤਾਂ ਕਿ ਜਿਹੜੇ ਮਸਲੇ ਨੇ ਸਾਡੇ, ਕੀ ਅੱਜ ਚੱਲ ਰਿਹਾ ਦੇਸ਼ ਵਿਦੇਸ਼ ਦੇ ਵਿੱਚ, ਜਾਂ ਪੰਜਾਬ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਪੰਜਾਬ ਨੂੰ ਅੱਜ ਤੱਕ ਕਿਹੜੀ ਚੀਜ਼ ਨੇ ਮਾਰਿਆ, ਉਹਨਾਂ ਤੇ ਆਪਾਂ ਹਰ ਰੋਜ਼ ਕੋਈ ਨਾ ਕੋਈ ਮੁੱਦਾ ਹਰ ਰੋਜ਼ ਚਾਲੂ ਰੱਖਾਂਗੇ। ਜੇ ਤੁਹਾਡੇ ਕੋਲ ਵੀ ਕੁਝ ਕੋਈ ਮੁੱਦੇ ਹੈਗੇ ਨੇ ਜਿਹੜੇ ਮੈਨੂੰ ਨਹੀਂ ਪਤਾ, ਉਹ ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਲਿਖ ਸਕਦੇ ਹੋ, ਤਾਂ ਕਿ ਉਹ ਮੁੱਦਿਆਂ ਨੂੰ ਦੇਖ ਕੇ, ਲੱਭ ਕੇ ਆਪਾਂ ਉਹਨਾਂ ਤੇ ਵੀ ਕੰਮ ਕਰ ਸਕੀਏ ਤੇ ਜਿਹੜੀਆਂ ਵੀਡੀਓ ਉਹਨਾਂ ਤੇ ਵੀ ਬਣਾ ਸਕੀਏ। ਤੇ ਅੱਜ ਦਾ ਜਿਹੜਾ ਕੱਲ ਡੀਜੀਪੀ ਪੰਜਾਬ ਦੀ ਜਿਹੜੀ ਪ੍ਰੈਸ ਕਾਨਫਰੰਸ ਸੁਣੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਪੰਜਾਹ ਜਿਹੜੀਆਂ ਕੰਪਨੀਆਂ ਨੇ ਉਹ ਪੰਜਾਬ ਦੇ ਵਿੱਚ ਲਾਈਆਂ ਜਾਂ ਜਾ ਰਹੀਆਂ ਨੇ, ਉਹਦਾ ਜਿਹੜਾ ਕਾਰਨ ਹੈ ਉਹ ਡੀਜੀਪੀ ਸਾਹਿਬ ਨੇ ਦੱਸਿਆ ਵੀ ਆਈਐਸਆਈ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਖਰਾਬ ਕਰ ਰਹੀ ਹੈ। ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆ ਰਹੀ, ਡੀਜੀਪੀ ਸਾਹਿਬ, ਬਾਰਡਰ ਤੋਂ ਲੈ ਕੇ ਪੰਜਾਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੀ ਆ ਬਾਰਡਰ ਸਿਕਿਉਰਿਟੀ ਫੋਰਸ ਬੈਠੀ ਹੈ, ਤੇ ਉਸੇ ਪੰਜਾਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੀ ਤੁਹਾਡੀ ਪੰਜਾਬ ਪੁਲਿਸ ਆ ਉਹ ਬੈਠੀ ਹੈ, ਤੇ ਤੁਸੀਂ ਫਿਰ ਤਨਖਾਹਾਂ ਕਿਸ ਚੀਜ਼ ਦੀਆਂ ਲੈ ਰਹੇ ਹੋ? ਜੇ ਤੁਹਾਡੇ ਕੋਲ ਐਡੀ ਵੱਡੀ ਇੰਟੈਲੀਜੈਂਸੀ, ਪੰਜਾਬ ਦੀ ਇੰਟੈਲੀਜੈਂਸੀ, ਸੈਂਟਰ ਦੀ ਇੰਟੈਲੀਜੈਂਸੀ, ਸੈਂਟਰ ਦੀਆਂ ਜਿੰਨੀਆਂ ਹੋਰ ਕੰਪਨੀਆਂ ਨੇ ਉਹ ਵੀ ਸਾਰੀਆਂ ਪੰਜਾਬ 'ਚ ਭੱਜੀਆਂ ਫਿਰਦੇ ਨੇ, ਪੰਜਾਬ ਪੁਲਿਸ ਵੀ ਇੱਥੇ ਭੱਜੀ ਫਿਰਦੀ ਹੈ। ਜੇ ਤੁਹਾਨੂੰ ਸੈਂਟਰ ਤੋਂ ਪੰਜਾਬ ਦੇ ਪੈਸੇ ਖਰਚ ਕਰਕੇ ਕੰਪਨੀਆਂ ਬਣਾ ਬਣਾਉਣੀਆਂ ਪੈ ਰਹੀਆਂ ਨੇ ਇਹ ਚੀਜ਼ਾਂ ਨੂੰ, ਸਿਸਟਮ ਨੂੰ, ਪੰਜਾਬ ਦੀ ਜਿਹੜੇ ਲਾਅ ਐਂਡ ਆਰਡਰ ਹੈ ਜਾਂ ਜਿਹੜੀ ਪੰਜਾਬ ਦੀ ਸਥਿਤੀ ਹੈ ਉਹਨੂੰ ਸੰਭਾਲਣ ਵਾਸਤੇ, ਤਾਂ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਹੈ ਤੇ ਮੈਂ ਤਾਂ ਕਹੂੰਗਾ ਦੁਰ ਲਾਹਨਤ ਹੈ, ਮੈਂ ਪੰਜਾਬ ਪੁਲਿਸ ਨੂੰ ਕਹਿਣਾ। ਤੇ ਜਿਹੜੀ ਪੰਜਾਬ ਪੁਲਿਸ ਸਾਰੀਆਂ ਚੀਜ਼ਾਂ ਕਰਨ ਦੇ ਸਮਰੱਥ ਹੈ, ਅੱਜ ਉਹਨੂੰ ਅਣਗੌਲਿਆ ਕਰਕੇ ਤੁਸੀਂ ਸੈਂਟਰ ਤੋਂ ਜਿਹੜੀ ਪੰਜਾਹ ਕੰਪਨੀਆਂ ਨੇ ਉਹ ਲਈਆਂ ਨੇ ਤੇ ਪੰਜਾਬ ਦੇ ਲੋਕਾਂ ਤੇ ਜਿਹੜਾ ਬੇਲੋੜਾ ਖਰਚਾ ਹੈ ਉਹ ਤੁਸੀਂ ਪਾ ਰਹੇ ਹੋ। ਬਾਕੀ ਦੂਜੀ ਗੱਲ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਬਾਰੇ ਮੈਂ ਗੱਲ ਕਹਿਣੀ ਚਾਹੁੰਦਾ। ਪੰਜਾਬ ਨੇ ਤੁਹਾਨੂੰ ਬਹੁਤ ਉਮੀਦਾਂ ਨਾਲ ਮੁੱਖ ਮੰਤਰੀ ਬਣਾਇਆ ਸੀਗਾ, ਬਾਨਵੇਂ ਐਮਐਲਏ ਜਿੱਤ ਕੇ ਦਿੱਤੇ ਸੀਗੇ ਤੁਹਾਨੂੰ, ਪਰ ਸਭ ਤੋਂ ਬੇਕਾਰ ਮੁੱਖ ਮੰਤਰੀ ਤੁਸੀਂ ਸਾਬਤ ਹੋਏ ਹੋ। ਤੁਸੀਂ ਹਜੇ ਵੀ ਤੁਹਾਡੇ ਕੋਲ ਟਾਈਮ ਹੈ ਪੰਜਾਬ ਨਾਲ ਵਫਾਦਾਰੀ ਕਰਨ ਦਾ, ਅੱਜ ਵੀ ਪੰਜਾਬ ਦੇ ਨਾਲ ਖੜ ਜਾਓ, ਭਾਵੇਂ ਤੁਹਾਡੇ ਨਾਲ ਕੋਈ ਐਮਐਲਏ ਹੈਗਾ ਨਹੀਂ ਹੈਗਾ। ਸਾਨੂੰ ਪਤਾ ਹੈ ਤੁਹਾਨੂੰ ਦਿੱਲੀ ਵਾਲਿਆਂ ਵੱਲੋਂ, ਕੇਜਰੀਵਾਲ, ਸਿਸੋਦੀਆ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ ਹੈ। ਮੈਂ ਮੁੱਖ ਮੰਤਰੀ ਸਾਹਿਬ ਦੇਖ ਰਿਹਾ ਤੁਹਾਡੇ ਚਿਹਰੇ ਤੇ ਜਿਹੜਾ ਡਰ ਭੈ ਤੁਹਾਡਾ ਹਮੇਸ਼ਾ ਤੁਹਾਡੇ ਦਿਮਾਗ ਤੇ ਚੱਲ ਰਿਹਾ ਹੈ, ਜਿਹੜੀ ਤੁਸੀਂ ਸ਼ਰਾਬ ਘੱਟ ਮਾਤਰਾ 'ਚ ਪੀਂਦੇ ਸੀਗੇ, ਹੁਣ ਮੈਨੂੰ ਪਤਾ ਤੁਸੀਂ ਦਿਨੇ ਉਹ ਚੀਜ਼ ਨੂੰ, ਉਹ ਚੀਜ਼ ਦੇ ਵਿੱਚ ਤੁਸੀਂ ਇੰਨੇ ਕੁ ਆਪਣੇ ਆਪ ਨੂੰ ਫਸਿਆ ਮਹਿਸੂਸ ਕਰਦੇ ਹੋ। ਪੰਜਾਬ ਦੇ ਜਿਹੜੇ ਲੋਕ ਨੇ, ਤੁਸੀਂ ਮਹਿਸੂਸ ਕਰ ਰਹੇ ਹੋ ਵੀ ਮੇਰੇ ਤੋਂ ਪੰਜਾਬ ਦਾ ਤੇ ਪੰਜਾਬੀਆਂ ਦਾ ਬੜਾ ਬੁਰਾ ਕਰਾ ਰਹੀ ਹੈ ਦਿੱਲੀ, ਦਿੱਲੀ ਵਾਲੀਆਂ ਜਿਹੜੀਆਂ ਵੀ ਪਾਰਟੀਆਂ ਨੇ। ਅੱਜ ਵੀ ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲ ਟਾਈਮ ਹੈਗਾ, ਪੰਜਾਬ ਦੇ ਨਾਲ ਖੜ੍ਹ ਜਾਓ। ਭਾਵੇਂ ਕੇਜਰੀਵਾਲ ਉਹਨਾਂ ਨੇ ਸਾਰੇ ਐਮ ਐਲ ਏ ਡਰਾਏ ਹੋਏ ਨੇ। ਤੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਇਦੋਂ ਮਾੜੀ ਕੀ ਗੱਲ ਹੋ ਸਕਦੀ ਹੈ ਜਦ ਤੁਸੀਂ ਹਸਪਤਾਲ ਦੇ ਵਿੱਚ ਬਿਮਾਰ ਹੋ। ਮੈਨੂੰ ਹਮਦਰਦੀ ਹੈ, ਮੈਂ ਅਰਦਾਸ ਕਰੀ ਹੈ ਤੁਹਾਡੇ ਵਾਸਤੇ ਵੀ ਜਿਹੜਾ ਪੰਜਾਬ ਦਾ ਬੇਟਾ ਮੁੱਖ ਮੰਤਰੀ ਹੈ ਭਗਵੰਤ ਮਾਨ, ਮਹਾਰਾਜ ਉਹਨੂੰ ਸੁਮੱਤ ਬਖਸ਼ੋ ਤਾਂ ਕਿ ਉਹ ਪੰਜਾਬ ਨਾਲ ਖੜ੍ਹੇ, ਪੰਜਾਬ ਦੇ ਮੁੱਦਿਆਂ ਤੇ ਬੋਲੇ, ਪੰਜਾਬ ਦੇ ਹੱਕ ਦੀ ਗੱਲ ਕਰੇ, ਪੰਜਾਬ ਦੀ ਜਵਾਨੀ ਤੇ ਕਿਸਾਨੀ ਦੀ ਗੱਲ ਕਰ ਸਕੇ। ਪਰ ਤੁਹਾਡੇ ਐਮ ਐਲ ਏਆਂ ਨੇ ਮੈਨੂੰ ਨਹੀਂ ਲੱਗਦਾ ਕਿਤੇ ਅਰਦਾਸ ਕਰੀ ਹੋਊਗੀ। ਤੁਹਾਡੇ ਐਮ ਐਲ ਏ ਤੁਹਾਡੀ ਖਬਰ ਲੈਣ ਵੀ ਹਸਪਤਾਲ ਦੇ ਵਿੱਚ ਵੀ ਨਹੀਂ ਆਏ, ਕੋਈ ਵੀ ਐਮ ਐਲ ਏ ਨਹੀਂ ਪਹੁੰਚਿਆ। ਜਿਹੜੇ ਕੇਜਰੀਵਾਲ ਹੋਣੀਂ ਨੇ ਇੱਥੋਂ ਤੱਕ ਕਿ ਉਹ ਵੀ ਮੈਨੂੰ ਲੱਗਦਾ ਵੀ ਤੁਹਾਡੀ ਖਬਰ ਲੈਣ ਨਹੀਂ ਪਹੁੰਚੇ। ਜਿਨ੍ਹਾਂ ਦੇ ਪਿੱਛੇ ਲੱਗ ਕੇ ਤੁਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਹੋ, ਦਿਨ ਰਾਤ ਤੁਸੀਂ ਦਾਰੂ ਪੀ ਰਹੇ ਹੋ, ਆਪਣਾ ਜਿਹੜਾ ਸਰੀਰ ਆ ਉਹਨੂੰ ਤੁਸੀਂ ਗਾਲ ਰਹੇ ਹੋ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਨਾਲ ਜਿਹੜੀ ਵਫਾਦਾਰੀ ਆ ਉਹ ਦਿਖਾਓ। ਜਿਹੜੇ ਵੀ ਟੌਰਚਰ ਤੁਹਾਨੂੰ ਦਿੱਲੀ ਵਾਲੇ, ਤੁਹਾਡੀ ਹਾਈ ਕਮਾਂਡ ਜਾਂ ਜਿਹੜਾ ਵੀ ਮਹਿਕਮਾ ਤੁਹਾਨੂੰ ਟੌਰਚਰ ਕਰ ਰਿਹਾ, ਉਹਨਾਂ ਨੂੰ ਸਾਰਿਆਂ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਨੰਗਾ ਕਰੋ। ਜਿਹੜੀ ਤੁਹਾਡੇ ਦਿਮਾਗ ਦੀ ਟੈਨਸ਼ਨ ਹੈ, ਜਿਹੜੀ ਤੁਹਾਡੀ ਸਟ੍ਰੈਸ ਜਿਹੜੀ ਵੱਧ ਰਹੀ ਹੈ, ਜਿਹੜਾ ਉਹਨੂੰ ਤੁਸੀਂ ਰਿਲੀਜ਼ ਕਰੋ। ਲੋਕਾਂ ਦੇ ਵਿੱਚ ਆ ਕੇ ਸਾਰੀਆਂ ਗੱਲਾਂ ਇਹਨਾਂ ਦੀਆਂ ਪਰਤਾਂ ਖੋਲ੍ਹ ਦਿਓ ਤਾਂ ਕਿ ਪੰਜਾਬ ਦੇ ਲੋਕ ਤੁਹਾਨੂੰ ਮਾਫ ਕਰਨ। ਨਹੀਂ ਤਾਂ ਬਹੁਤ ਲੋਕ ਦੇਖੇ ਨੇ ਮੈਂ ਕਮੈਂਟਾਂ ਦੇ ਵਿੱਚ ਜਿਹੜੇ ਕਹਿ ਰਹੇ ਨੇ ਵੀ ਜੇ ਹਸਪਤਾਲ ਗਿਆ ਇਹ ਮਰ ਜਾਣਾ ਚਾਹੀਦਾ, ਪਰ ਮੈਂ ਕਿਹਾ ਨਹੀਂ, ਭਗਵੰਤ ਮਾਨ ਬਹੁਤ ਚੰਗਾ ਇੱਕ ਇਨਸਾਨ ਹੈ, ਭਗਵੰਤ ਮਾਨ ਪੰਜਾਬ ਨਾਲ ਵਫਾਦਾਰੀ ਦਿਖਾਊਗਾ। ਸੋ ਮੇਰੀ ਆਮ ਆਦਮੀ ਪਾਰਟੀ ਦੇ ਜਿਹੜੇ ਚੰਗੇ ਵਰਕਰ ਨੇ, ਜਿਹੜੇ ਸੁਹਿਰਦ ਨੇ, ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਮੈਂ ਤੁਹਾਨੂੰ ਸਭ ਨੂੰ ਕਹਿ ਰਿਹਾ ਵੀ ਮੁੱਖ ਮੰਤਰੀ ਨੂੰ ਸੰਭਾਲ ਲਓ, ਮੁੱਖ ਮੰਤਰੀ ਨੂੰ ਸੰਭਾਲ ਲਓ, ਇਹਦਾ ਮੈਡੀਕਲ ਚੈੱਕਅਪ ਕਰਾਓ, ਕੀ ਖਾਣ ਨੂੰ ਮਿਲ ਰਿਹਾ ਇਹਨੂੰ, ਕੀ ਮਿਲ ਰਿਹਾ, ਇਹ ਘੁੱਟਿਆ ਕਿੱਟਿਆ ਕਿਉਂ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ। ਇਹਦੇ ਚਿਹਰੇ ਤੇ ਜਿਹੜਾ ਸਭ ਕੁਛ ਇਹਦਾ ਜਿਵੇਂ ਐਂ ਲੱਗਦਾ ਬਹੁਤ ਵੱਡਾ ਇਸ ਨਾਲ ਟੌਰਚਰ ਹੋ ਰਿਹਾ। ਸੋ ਇਹ ਚੀਜ਼ਾਂ ਜ਼ਰੂਰ ਗੌਰ ਕਰਨੀਆਂ ਚਾਹੀਦੀਆਂ ਨੇ। ਬਾਕੀ ਪੰਜਾਬ ਦੇ ਲੋਕਾਂ ਨੇ ਕਦੇ ਵੀ ਉਹ ਕਿਸੇ ਵੀ ਬੰਦੇ ਨੂੰ ਮਾਫ ਨਹੀਂ ਕਰਿਆ, ਭਾਵੇਂ ਬਾਦਲ ਹੋਣ, ਭਾਵੇਂ ਕਾਂਗਰਸ ਹੋਵੇ, ਭਾਵੇਂ ਬੀਜੇਪੀ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਹੋਵੇ, ਇਹਨਾਂ ਨੇ ਤੁਹਾਨੂੰ ਵੀ ਮਾਫ ਨਹੀਂ ਕਰਨਾ। ਤੁਹਾਡੇ ਕੋਲ ਹਜੇ ਵੀ ਇੱਕ ਸਾਲ ਹੈਗਾ, ਪੰਜਾਬ ਦੇ ਨਾਲ ਆ ਕੇ ਖੜ੍ਹ ਜਾਓ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਲਓ, ਪੰਜਾਬ ਦੇ ਹੱਕਾਂ ਦੀ ਗੱਲ ਕਰ ਲਓ, ਤਾਂ ਕਿ ਜਿਹੜੇ ਤੁਹਾਨੂੰ ਪੰਜਾਬ ਦੇ ਜਿਹੜੇ ਲੋਕ ਨੇ ਉਹ ਤੁਹਾਨੂੰ ਮਾਫ ਕਰ ਦੇਣ। ਸਭ ਨੂੰ ਪਤਾ ਹੈ ਵੀ ਤੁਸੀਂ ਕਿਸੇ ਅੰਡਰ ਪ੍ਰੈਸ਼ਰ ਚੱਲ ਰਹੇ ਹੋ। ਸਭ ਨੂੰ ਪਤਾ ਹੈ ਤੁਸੀਂ ਦਿੱਲੀ ਵਾਲੇ ਜਿਹੜੇ ਬੰਦੇ ਨੇ ਉੱਥੋਂ ਫੇਲ ਹੋ ਕੇ ਆ ਗਏ, ਉੱਥੇ ਉਹਨਾਂ ਤੇ ਏਡੇ ਏਡੇ ਪਰਚੇ ਨੇ, ਉਹ ਪਰਚਿਆਂ ਤੋਂ ਜਿਹੜੀਆਂ ਜ਼ਮਾਨਤਾਂ ਲੈ ਕੇ ਪੰਜਾਬ ਦੇ ਵਿੱਚ ਆ ਗਏ, ਉਹ ਤੁਹਾਨੂੰ ਬਰਬਾਦ, ਤੁਹਾਨੂੰ ਖਤਮ ਕਰਨਾ ਚਾਹੁੰਦੇ ਨੇ। ਜਿਸ ਤਰ੍ਹਾਂ ਕੈਪਟਨ ਨੂੰ ਬੀਜੇਪੀ ਨੇ ਖਤਮ ਕਰਿਆ, ਤੁਹਾਡੀ ਜਿਹੜੀ ਹਾਈ ਕਮਾਂਡ ਆ ਉਹ ਤੁਹਾਨੂੰ ਖਤਮ ਕਰਨਾ ਚਾਹੁੰਦੀ ਹੈ। ਮੁੱਖ ਮੰਤਰੀ ਸਾਹਿਬ, ਪੰਜਾਬ ਦਾ ਭਲਾ ਕਰ ਲਓ ਤਾਂ ਕਿ ਤੁਹਾਡਾ ਵੀ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।